ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਵਰਤ ਵਿੱਚ ਖਾਣ ਵਾਲੇ ਚਟਪਟੇ ਆਲੂ ਨਮਕੀਨ। ਬਹੁਤ ਹੀ ਆਪਾਂ ਟੇਸਟੀ ਤੇ ਵਧੀਆ ਬਣਾਵਾਂਗੇ। ਇਹਨਾਂ ਨੂੰ ਆਪਾਂ ਦੋ ਤਰ੍ਹਾਂ 'ਚ ਖਾ ਸਕਦੇ ਹਾਂ ਤੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਆਲੂ ਦੀ ਰੈਸਪੀ ਬਣਾਉਣਾ ਸ਼ੁਰੂ ਕਰਦੇ। ਵਰਤ ਵਾਸਤੇ ਨਮਕੀਨ ਆਲੂ ਬਣਾਉਣ ਵਾਸਤੇ ਉਬਲੇ ਹੋਏ ਆਪਾਂ ਆਲੂ ਲਏ। ਆਲੂਆਂ ਨੂੰ ਆਪਾਂ ਹੁਣ ਛਿੱਲ ਲਿਆ। ਛਿੱਲ ਕੇ ਆਪਾਂ ਫਰਿੱਜ ਦੇ ਵਿੱਚ ਰੱਖਤੇ ਸੀ ਕਿ ਇਹ ਠੰਡੇ ਹੋ ਜਾਣ। ਹੁਣ ਆਲੂਆਂ ਨੂੰ ਆਪਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਲਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਬਹੁਤ ਵਧੀਆ ਆਪਾਂ ਰੈਸਪੀ ਬਣਾ ਕੇ ਤਿਆਰ ਕਰਾਂਗੇ। ਇਸ ਰੈਸਪੀ ਨੂੰ ਆਪਾਂ ਦੋ ਤਰੀਕਿਆਂ ਦੇ ਵਿੱਚ ਖਾ ਸਕਦੇ ਹਾਂ। ਆਲੂਆਂ ਨੂੰ ਆਪਾਂ ਹੁਣ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਲਿਆ। ਜਦੋਂ ਵੀ ਆਪਾਂ ਨਮਕੀਨ ਵਰਤ ਵਾਸਤੇ ਆਲੂ ਬਣਾਉਣੇ ਆ ਤੇ ਜ਼ਿਆਦਾ ਨਹੀਂ ਉਬਾਲਣੇ, ਨਹੀਂ ਤਾਂ ਫਿਰ ਫਿੱਸ ਜਿਹੇ ਜਾਂਦੇ ਆ। ਥੋੜ੍ਹੇ ਜਿਹੇ ਖੜਵੇਂ ਆਲੂ ਰੱਖਾਂਗੇ ਤਾਂ ਫਿਰ ਵਧੀਆ ਟੇਸਟੀ ਬਣਦੇ ਆ। ਹਾਂਜੀ, ਆਲੂ ਫਰਾਈ ਕਰਨ ਵਾਸਤੇ ਗੈਸ ਤੇ ਆਪਾਂ ਕੜਾਹੀ ਰੱਖ ਲਈਏ। ਕੜਾਹੀ ਦੇ ਵਿੱਚ ਹੁਣ ਇੱਕ ਚਮਚਾ ਆਪਾਂ ਘਿਓ ਪਾ ਦਾਂਗੇ। ਹਾਂਜੀ, ਘਿਓ ਗਰਮ ਹੋ ਗਿਆ ਤੇ ਹੁਣ ਇੱਕ ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਆਪਾਂ ਵਧੀਆ ਭੁੰਨਣ ਦੇਵਾਂਗੇ। ਜੀਰਾ ਹੁਣ ਭੁੱਜ ਗਿਆ ਤੇ ਹੁਣ ਆਪਾਂ ਪਾ ਦਾਂਗੇ ਉਬਲੇ ਹੋਏ ਕੱਟੇ ਆਲੂ। ਅੱਗ ਆਪਾਂ ਤੇਜ਼ ਹੀ ਰੱਖਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਨੇ ਆ। ਆਲੂਆਂ ਨੂੰ ਆਪਾਂ ਦੋ ਕੁ ਮਿੰਟ ਸੇਕ ਲਵਾ ਲਿਆ ਹੈਗਾ ਤੇ ਗੈਸ ਆਪਾਂ ਮੀਡੀਅਮ ਜਿਹਾ ਕਰਤਾ ਸੀਗਾ। ਤੇ ਹੁਣ ਆਪਾਂ ਪਾ ਦਾਂਗੇ ਇੱਥੇ ਨਮਕ। ਨਮਕ ਪਾਵਾਂਗੇ ਸਵਾਦ ਅਨੁਸਾਰ, ਜਿਹੜਾ ਵਰਤਾਂ ਵਿੱਚ ਖਾਧਾ ਜਾਂਦਾ ਹੈਗਾ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਕਾਲੀ ਮਿਰਚ। ਹੁਣ ਮਿਰਚ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤੇ ਗੈਸ ਆਪਾਂ ਇੱਕ ਵਾਰੀ ਸਲੋ ਕਰ ਦਿੰਨੇ ਆ। ਬਸ ਤਿੰਨ ਚਾਰ ਮਿੰਟ ਹੀ ਲੱਗਦੇ ਆ ਆਲੂਆਂ ਨੂੰ ਫਰਾਈ ਕਰਨ ਵਾਸਤੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਕਿਉਂਕਿ ਆਲੂ ਆਪਾਂ ਪਹਿਲੇ ਹੀ ਉਬਾਲ ਕੇ ਰੱਖੇ ਹੋਏ ਆ। ਹਾਂਜੀ, ਆਲੂ ਆਪਣੇ ਫਰਾਈ ਹੋ ਗਏ ਤੇ ਗੈਸ ਕਰ ਦਾਂਗੇ ਬੰਦ। ਤੇ ਆਪਾਂ ਹੁਣ ਆਲੂਆਂ ਨੂੰ ਸਾਈਡ ਤੇ ਕਰਕੇ ਰੱਖ ਦਾਂਗੇ ਕਿ ਆਲੂ ਆਪਣੇ ਠੰਡੇ ਹੋ ਜਾਣ। ਹਾਂਜੀ, ਇੱਕ ਕੌਲੀ ਆਪਾਂ ਦਹੀਂ ਲਈ ਆ। ਦਹੀਂ ਨੂੰ ਆਪਾਂ ਹੁਣ ਫੈਂਟ ਲਾਂਗੇ। ਦਹੀਂ ਫਰੈਸ਼ ਹੋਣੀ ਚਾਹੀਦੀ ਹੈ, ਖੱਟੀ ਦਹੀਂ ਨਹੀਂ ਹੋਣੀ ਚਾਹੀਦੀ ਗੀ। ਦਹੀਂ ਨੂੰ ਆਪਾਂ ਵਧੀਆ ਜਿਹਾ ਹੁਣ ਫੈਂਟ ਲਿਆ ਹੈਗਾ। ਆਪਾਂ ਪਾ ਦਾਂਗੇ ਦਹੀਂ ਦੇ ਵਿੱਚ ਫਰਾਈ ਕੀਤੇ ਹੋਏ ਆਲੂ। ਹਾਂਜੀ, ਆਲੂਆਂ ਨੂੰ ਆਪਾਂ ਦਹੀਂ ਦੇ ਵਿੱਚ ਹੁਣ ਪਾ ਲਿਆ ਗਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਆਲੂਆਂ ਨੂੰ ਹੁਣ ਮਿਕਸ ਕਰ ਦਾਂਗੇ।
ਕਿਉਂਕਿ ਦਹੀਂ ਦੇ ਵਿੱਚ ਆਪਾਂ ਨਮਕ ਨਹੀਂ ਪਾਇਆ ਗਾ, ਆਲੂਆਂ ਦੇ ਵਿੱਚ ਪਹਿਲਾਂ ਹੀ ਆਪਾਂ ਨਮਕ ਪਾਤਾ ਸੀਗਾ। ਤੇ ਟੇਸਟੀ ਟੇਸਟੀ ਆਲੂ ਦਹੀਂ ਆਪਣੇ ਬਣ ਕੇ ਰੈਡੀ ਆ। ਹੁਣ ਆਪਾਂ ਰੱਖ ਦਾਂਗੇ ਇੱਧਰ ਪਲੇਟ ਦੇ ਵਿੱਚ। ਹਾਂਜੀ, ਇੱਕ ਹੀ ਰੈਸਪੀ ਦੋ ਤਰ੍ਹਾਂ 'ਚ ਬਣ ਕੇ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਆਪਾਂ ਰੈਸਪੀ ਬਣਾਈ ਹੈ ਤੇ ਥੋੜ੍ਹੇ ਜਿਹੇ ਟਾਈਮ 'ਚ ਰੈਸਪੀ ਬਣਾ ਕੇ ਤਿਆਰ ਕੀਤੀ ਆ। ਤੁਸੀਂ ਦਹੀਂ ਦੇ ਨਾਲ ਵੀ ਇਹਨਾਂ ਨੂੰ ਸਰਵ ਕਰ ਸਕਦੇ ਹੋ, ਬੜੇ ਹੀ ਟੇਸਟੀ ਲੱਗਦੇ ਆ। ਤੇ ਜੇਕਰ ਤੁਸੀਂ ਇਕੱਲੇ ਹੀ ਆਲੂ ਖਾਣੇ ਆ ਤਾਂ ਤੁਸੀਂ ਇਕੱਲੇ ਵੀ ਆਲੂ ਖਾ ਸਕਦੇ ਆ, ਫਿਰ ਵੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਣਗੇ। ਅੱਜ ਦੀ ਵੀਡੀਓ ਤੁਹਾਨੂੰ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।